ਪ੍ਰਸ਼ਾਸਨ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਮਤਲਬ ਕਿ ਇਸ ਲੋਟ ਤਰੀਕੇ ਨਾਲ ਡਰਾਇਆ ਧਮਕਾਇਆ ਜਾ ਰਿਹਾ। ਜਿਹੜੇ ਵਿਚਾਰੇ ਹਾਇਰ ਕੀਤੇ ਅਸੀਂ ਆਟੋ ਵਾਲੇ ਜਾਂ ਕੋਈ ਸਾਡੇ ਨਾਲ ਕੋਈ ਮਤਲਬ ਕਿ ਜਿਨ੍ਹਾਂ ਦਾ ਸਾਊਂਡ ਵਗੈਰਾ ਹੈਗਾ ਸਿਸਟਮ, ਸਾਰਿਆਂ ਨੂੰ ਡਰਾ ਰਹੇ ਆ ਕਿ ਤੁਸੀਂ ਚਲੇ ਜਾਓ। ਉਹ ਸਾਡੀਆਂ ਆਵਾਜ਼ਾਂ ਹੀ ਐਡੀਆਂ ਉੱਚੀਆਂ ਉੱਚੀਆਂ, ਜਿਹਨੂੰ ਮਰਜ਼ੀ ਭੇਜ ਦੇਣ। ਅੱਜ ਇਹ VVIP ਬਣ ਗਏ, ਪਰ 2 ਸਾਲ ਰਹਿ ਗਏ ਸਰਕਾਰ ਦੇ, 2.25 ਸਾਲ, ਇਹਨਾਂ ਨੂੰ ਕਿਸੇ ਨੇ ਸਿਆਣਨਾ ਨਹੀਂ। ਇਹ ਲੋਕ ਜਿਹੜੇ ਉਹਨਾਂ ਰਾਹਾਂ ਤੇ ਚੱਲ ਪਏ ਜਿਨ੍ਹਾਂ ਤੇ ਪਹਿਲਾਂ ਵਾਲੀਆਂ ਸਰਕਾਰਾਂ ਚੱਲਦੀਆਂ ਰਹੀਆਂ ਨੇ। ਜੇਕਰ ਇਹਨਾਂ ਨੇ ਗੱਲ ਕਰਨੀ ਸੀ, ਇਹ ਕਹਿੰਦੇ ਸੀ, ਕਹਿ ਕੇ ਆਏ ਸੀ, ਅੱਜ ਵੀ ਇਹਨਾਂ ਦੇ ਔਨ ਰਿਕਾਰਡ ਬਿਆਨ ਪਏ ਆ ਕਿ ਸਾਡੀ ਸਰਕਾਰ ਦੇ ਵਿੱਚ ਮਾਸਟਰ ਸਕੂਲਾਂ 'ਚ ਹੋਣਗੇ, ਡਾਕਟਰ ਹਸਪਤਾਲਾਂ 'ਚ ਹੋਣਗੇ। ਅੱਜ ਤੁਸੀਂ ਦੇਖ ਲਓ, ਡਾਕਟਰ ਵੀ ਸੜਕਾਂ ਤੇ ਆ, ਮਾਸਟਰ ਵੀ ਸੜਕਾਂ ਤੇ ਆ। ਅੱਜ ਪੂਰਾ ਪੰਜਾਬ ਸੜਕਾਂ ਤੇ ਆ। ਅੱਜ ਗਿੱਦੜਬਾਹੇ ਦੇ ਵਿੱਚ ਜੇ ਇਹਨਾਂ ਨੇ ਦੇਖਣਾ ਹੀ ਆ, ਕੇਜਰੀਵਾਲ ਨੇ ਦੇਖਣਾ ਹੀ ਆ ਪੰਜਾਬ ਦੇ ਹਾਲ, ਜੇ ਭਗਵੰਤ ਮਾਨ ਨੇ ਪੰਜਾਬ ਦੇ ਹਾਲਾਤ ਦੇਖਣੇ ਹੀ ਆ, ਤਾਂ ਮੈਂ ਕਹਿੰਦਾ ਹਵਾਈ ਜਹਾਜ਼ ਉੱਤੋਂ ਦੀ ਦੇਖ ਲੇ। ਅੱਜ ਸਾਰਾ ਗਿੱਦੜਬਾਹਾ ਤਰਾਹ ਤਰਾਹ ਕਰ ਰਿਹਾ। ਅੱਜ ਥਾਂ ਥਾਂ ਤੇ ਕੋਈ ਕਿਸਾਨ ਫਿਰਦੇ ਆ, ਕਿਤੇ DTF ਵਾਲੇ ਫਿਰਦੇ ਆ, ਕਿਤੇ NSQF ਵਾਲੇ ਫਿਰਦੇ ਆ, ਕਿਤੇ ਕੋਈ ਡਾਕਟਰ ਫਿਰਦੇ ਆ। ਅੱਜ ਰੋਂਦੇ ਫਿਰਦੇ ਆ ਲੋਕ ਸੜਕਾਂ ਤੇ। ਤੁਸੀਂ ਲਾਰੇ ਲਾ ਕੇ ਆਏ ਸੀ। ਅੱਜ ਤੁਹਾਡੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਜਿਨ੍ਹਾਂ ਨੂੰ ਕਹਿੰਦੇ ਸੀ ਕਿ ਸਰਕਾਰ ਪਿੰਡਾਂ ਦੀਆਂ ਸੱਥਾਂ 'ਚੋਂ ਚੱਲਿਆ ਕਰੂਗੀ, ਅੱਜ ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਡਮ ਨੇ ਕਿਹਾ ਸੀ ਕਿ ਇੱਕ ਗਾਣਾ ਲਾਉਂਦਾ ਹੁੰਦਾ ਸੀ ਭਗਵੰਤ ਮਾਨ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਆ। ਅੱਜ ਉਹਨੂੰ ਕਹਿਣਾ ਚਾਹੁੰਦੇ ਆ, ਮਾਸਟਰ ਲੱਭਣ ਨੂੰ ਫਿਰਦੇ ਆ, ਪਰ ਲੱਭਦਾ ਕਿੱਥੇ ਆ। ਅਸੀਂ ਲੱਭਣ ਨੂੰ ਹੀ ਫਿਰਦੇ ਆ। ਅੱਜ ਸਾਡੇ ਨਾਲ ਹੁਣ ਇੱਕ ਕਮਿਟਮੈਂਟ ਕਰਕੇ ਗਏ ਆ ਪ੍ਰਸ਼ਾਸਨ ਵਾਲੇ। ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ, 3 ਵੀ ਵੱਜ ਜਾਣਗੇ, 4 ਵੀ ਵੱਜ ਜਾਣਗੇ, 5 ਵੀ ਵੱਜ ਜਾਣਗੇ, ਸਾਨੂੰ ਤਾਂ 10 ਵੀ ਵੱਜਦੇ ਰਹੇ ਆ। ਅਸੀਂ ਤਾਂ 7-7 ਮਹੀਨੇ ਕੈਪਟਨ ਦੇ ਮਹਿਲ ਮੂਹਰੇ ਬੈਠੇ ਰਹੇ ਆ। ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਜਿੰਨੇ ਮਰਜ਼ੀ ਵੱਜ ਜਾਣ। ਅੱਜ ਉਹਨੂੰ ਦੇਖ ਕੇ ਹੀ ਜਾਣਾ, ਅੱਜ ਉਹਦੀ ਸ਼ਕਲ ਦੇਖ ਕੇ ਹੀ ਜਾਣੀ ਆ, ਅੱਜ ਉਹਦੇ ਨਾਲ ਗੱਲ ਕਰਕੇ ਹੀ ਜਾਣੀ ਆ ਕਿ ਤੂੰ ਮਾਸਟਰ ਦਾ ਮੁੰਡਾ, ਸਭ ਤੋਂ ਜ਼ਿਆਦਾ ਮਾਸਟਰ ਅੱਜ ਗਿੱਦੜਬਾਹੇ ਦੀਆਂ ਸੜਕਾਂ ਤੇ ਰੁਲ ਰਹੇ ਆ ਤੇਰੇ ਸਰਕਾਰੀ ਸਕੂਲਾਂ ਦੇ ਵਿੱਚ। ਉਹਨੂੰ ਪੁੱਛਣਾ ਚਾਹੁੰਦੇ ਆ, ਜਦੋਂ ਤੇਰੇ ਫਾਦਰ ਸਾਹਿਬ ਨੌਕਰੀ ਕਰਦੇ ਸੀ, ਉਦੋਂ ਕੋਈ ਪੀਐਨ ਵੀ ਪ੍ਰਾਈਵੇਟ ਕੰਪਨੀ ਦੇ ਅੰਡਰ ਹੁੰਦਾ ਸੀ? ਅੱਜ ਤੇਰੇ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਪ੍ਰਾਈਵੇਟ ਕੰਪਨੀਆਂ ਦੇ ਅੰਡਰ ਹੈ। ਜਿਹੜਾ ਇਹਨੂੰ ਪਤਾ ਹੈ, ਜਿਹੜਾ ਇਹਨੇ ਕਿਹਾ ਸੀ ਕਿ ਮੇਰੇ ਰਾਜ ਦੇ ਵਿੱਚ ਕੋਈ ਪ੍ਰਾਈਵੇਟ ਕੰਪਨੀ ਨਹੀਂ ਹੋਊਗੀ, ਕੋਈ ਠੇਕੇਦਾਰੀ ਸਿਸਟਮ ਨਹੀਂ ਹੋਊਗਾ, ਅਸੀਂ ਸਾਰੇ ਸਿਸਟਮ ਦੇ ਵਿੱਚ ਸੁਧਾਰ ਲੈ ਕੇ ਆਵਾਂਗੇ। ਅੱਜ ਮਿਲ ਕੇ ਜਾਵਾਂਗੇ, ਦੱਸ ਕੇ ਜਾਵਾਂਗੇ, ਗੱਲ ਕਰਕੇ ਜਾਵਾਂਗੇ। ਨਾ ਮਿਲਿਆ ਕੋਈ ਗੱਲ ਨਹੀਂ, ਇਲੈਕਸ਼ਨ ਲੰਘ ਜੂਗੀ ਤਾਂ ਵੀ ਕੋਈ ਗੱਲ ਨਹੀਂ। ਅਸੀਂ ਤਾਂ ਹੁਣ 2.5 ਸਾਲ ਜਿਹੜੇ 2.25 ਸਾਲ ਰਹਿ ਗਏ, ਸਿਰ ਤੇ ਕੱਫਣ ਬੰਨ੍ਹ ਲਿਆ। 9 ਤਰੀਕ ਨੂੰ ਤੁਸੀਂ ਵੀ ਉੱਥੇ ਹੀ ਸੀਗੇ, ਸਾਡੇ ਨਾਲ ਮੈਡਮ ਕੁਲਦੀਪ ਕੌਰ ਸੀਗੇ, ਤੇ ਜਿਨ੍ਹਾਂ ਨੇ ਇੰਨੀ ਜ਼ਿਆਦਾ ਡਿਪਰੈਸ਼ਨ ਦੇ ਸ਼ਿਕਾਰ ਹੋਏ ਕਿ ਘਰੇ ਆ ਕੇ ਬ੍ਰੇਨ ਹੈਮਰੇਜ ਹੋ ਗਿਆ ਉਹਨਾਂ ਦੀ, ਉਹ ਮੌਤ ਹੋ ਗਈ ਉਹਨਾਂ ਦੀ। ਤੇ ਕੌਣ ਜ਼ਿੰਮੇਵਾਰ ਆ? 15,000 ਦੀ ਨੌਕਰੀ ਕਰਦੇ ਸੀ, 15,000 ਵੀ ਨਹੀਂ ਮਿਲਦਾ ਉਹਨੂੰ ਡੈਥ ਤੋਂ ਬਾਅਦ 15,000। ਤੇ ਜੇ ਇਹ ਕਹਿੰਦਾ ਨਾ ਵੀ ਮੈਂ ਕਰੋੜ ਰੁਪਿਆ ਦਿੰਦਾ, ਮੇਰਾ ਕੋਈ ਮੁਲਾਜ਼ਮ ਕੋਈ ਜਿਹਦੀ ਡੈਥ ਹੋ ਜੇ, ਅੱਜ ਉਹਨੂੰ 15,000 ਰੁਪਿਆ ਵੀ ਨਹੀਂ ਮਿਲਦਾ।